ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਅੱਜ ਵਾਲਾ ਵੀਡੀਓ ਜੀ ਕੋਈ ਬਲੌਗ ਨਹੀਂ ਹੈ, ਵੈਸੇ ਆਪਾਂ ਇੱਕ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ, ਜਿਹੜਾ ਆਪਣੇ ਵੀ ਆਪਣਾ ਪੇਟ ਦੀ ਚਰਬੀ ਹੈ ਜਿਹੜੀ, ਆਪਣਾ ਪੇਟ ਜ਼ਿਆਦਾ ਵੱਧ ਜਾਂਦਾ, ਆਪਾਂ ਉਸ ਚੀਜ਼ ਨੂੰ ਕਿਵੇਂ ਘੱਟ ਕਰ ਸਕਦੇ ਹਾਂ ਘਰੇ, ਉਹ ਵੀ ਘਰੇਲੂ ਜਿਹੜੀਆਂ ਦੇਸੀ ਚੀਜ਼ਾਂ ਆਪਣੇ ਘਰੇ ਹੁੰਦੀਆਂ ਉਹਨਾਂ ਦੇ ਨਾਲ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਬਾਕੀ ਜੋ ਵੀ ਮੈਂ ਤੁਹਾਨੂੰ ਨੁਸਖਾ ਇੱਕ ਦੱਸੂਗੀ, ਤੁਸੀਂ ਇੱਕ ਵਾਰੀ ਸਾਰੇ ਜਣੇ ਇਹ ਨੁਸਖਾ ਜ਼ਰੂਰ ਵਰਤ ਕੇ ਦੇਖਿਓ, ਤੇ ਜੇ ਤੁਹਾਨੂੰ ਫਾਇਦਾ ਹੋਊਗਾ, ਜੇ ਨਹੀਂ ਤੁਹਾਨੂੰ ਫਾਇਦਾ ਹੋਊਗਾ ਹੀ ਹੋਊਗਾ ਇਹਦੇ ਨਾਲ। ਤੇ ਇਸ ਕਰਕੇ ਮੈਂ ਸੋਚਿਆ ਵੀ ਮੈਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਾਂ। ਤੇ ਆਪਣਾ ਜੀ ਜਿਵੇਂ ਜਿਵੇਂ ਕਈ ਲੇਡੀਜ਼ ਹੁੰਦੀਆਂ, ਜਿਵੇਂ ਉਹਨਾਂ ਦੀ ਪ੍ਰੈਗਨੈਂਸੀ ਤੋਂ ਬਾਅਦ ਪੇਟ ਜ਼ਿਆਦਾ ਵਧਣ ਲੱਗ ਜਾਂਦਾ। ਭਲਾਂ ਦੀ ਆਪਾਂ ਆਖ ਦਿੰਦੇ ਹਾਂ ਵੀ ਕਿੰਨਾ ਵੀ ਉਹ ਖੁਰਾਕ ਜ਼ਿਆਦਾ ਖਾਂਦੇ ਆ, ਜਿਵੇਂ ਰੋਟੀ ਵਗੈਰਾ ਜਾਂ ਵੀ ਤਾਂ ਪੇਟ ਵੱਧਦਾ ਹੀ ਨਹੀਂ, ਊਂ ਹੀ ਨਹੀਂ, ਐਂ ਨਹੀਂ ਵੱਧਦਾ ਹੁੰਦਾ ਜੀ। ਇਹ ਕੋਈ ਆਪਣੇ ਵੀ ਆਟੋਮੈਟਿਕ ਹੀ ਵਧਣ ਲੱਗ ਜਾਂਦਾ ਹੁੰਦਾ ਗਾ। ਤੇ ਕਈ ਮੇਰੇ ਭਰਾਵਾਂ ਦੇ ਵੀ ਪੇਟ ਵਧਣ ਲੱਗ, ਜ਼ਿਆਦਾ ਬੈਠਕ ਵਾਲਾ ਕੰਮ ਕਰਨਾ, ਜਿਵੇਂ ਹੈ ਨਾ ਕੋਈ ਜੋਬ ਕਰਦਾ ਜਾਂ ਕੋਈ ਨੌਕਰੀ ਵਗੈਰਾ, ਸਾਰਾ ਦਿਨ ਬੈਠਣ ਵਾਲਾ ਕੰਮ ਕਰਦਾ, ਉਹਨਾਂ ਦਾ ਵੀ ਪੇਟ ਵਧਣ ਲੱਗ ਜਾਂਦੇ ਹੁੰਦੇ ਆ। ਤੇ ਇਹ ਪੇਟ ਦੀ ਸਮੱਸਿਆ ਜੀ ਹਰ ਇੱਕ ਨੂੰ ਅੱਜ ਕੱਲ੍ਹ ਹੋਈ ਪਈ ਹੈ, ਭੈਣਾਂ ਨੂੰ, ਭੈਣਾਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਇਹ ਸਮੱਸਿਆ। ਤੇ ਇਸ ਚੀਜ਼ ਨੂੰ ਆਪਾਂ ਘਰ ਵਿੱਚ ਹੀ ਕਿਵੇਂ ਇਸ ਚੀਜ਼ ਨੂੰ, ਆਪਣੇ ਪੇਟ ਦੀ ਚਰਬੀ ਨੂੰ ਕਿਵੇਂ ਘੱਟ ਕਰ ਸਕਦੇ ਹਾਂ, ਅੱਜ ਤੁਹਾਡੇ ਨਾਲ ਆਪਾਂ ਉਹ ਚੀਜ਼ ਕਰਦੇ ਹਾਂ ਜੀ ਸ਼ੇਅਰ। ਇਹ ਪਹਿਲਾਂ ਤਾਂ ਜੀ ਇਹਦੇ ਲਈ ਆਪਾਂ ਨੂੰ ਚਾਹੀਦਾ ਜੀਰਾ। ਜੀਰਾ ਆਮ ਤੌਰ ਤੇ ਸਭ ਦੇ ਘਰੇ ਹੁੰਦਾ, ਤੇ ਇਹਨੂੰ ਜੀਰੇ ਨੂੰ ਆਪਾਂ ਦੋ ਪ੍ਰਕਾਰ ਦੇ ਨਾਲ ਲੈ ਸਕਦੇ ਹਾਂ, ਠੀਕ ਹੈ। ਤੇ ਸੁਬਾਹ ਵੀ ਲੈ ਸਕਦੇ ਹਾਂ, ਸ਼ਾਮ ਨੂੰ ਵੀ ਲੈ ਸਕਦੇ ਹਾਂ, ਦੋ ਪ੍ਰਕਾਰ ਦੇ ਨਾਲ ਲੈ ਸਕਦੇ ਹਾਂ। ਉਹ ਤੁਹਾਨੂੰ ਆਪਾਂ ਦੱਸਦੇ ਹਾਂ ਕਿਵੇਂ ਜਿਹੇ ਲੈਣਾ। ਤੁਸੀਂ ਪਹਿਲਾਂ ਕੀ ਕਰਨਾ ਹੈਗਾ, ਜੇ ਪਹਿਲੇ ਪ੍ਰਕਾਰ ਨਾਲ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਲੈਣਾ। ਤੁਸੀਂ ਕੀ ਕਰਨਾ, ਇੱਕ ਜਿਵੇਂ ਸ਼ਾਮ ਨੂੰ ਇੱਕ ਚਮਚਾ ਜੀਰੇ ਦਾ ਤੇ ਵੀ ਇੱਕ ਗਲਾਸ ਪਾਣੀ ਦੇ ਵਿੱਚ ਵੀ ਭਿਉਂ ਕੇ ਰੱਖ ਦਿਓ ਸ਼ਾਮ ਨੂੰ ਤੇ ਸੌਣ ਵੇਲੇ। ਤੇ ਸਵੇਰ ਜਦੋਂ ਤੁਸੀਂ ਉੱਠਦੇ ਹੋ ਖਾਲੀ ਪੇਟ ਚਾਹ ਤੋਂ ਪਹਿਲਾਂ, ਤੇ ਉਸ ਪਾਣੀ ਨੂੰ ਪੁਣ ਕੇ, ਠੀਕ ਆ, ਉਵੇਂ ਵੀ ਤੁਸੀਂ ਸਵੇਰ ਖਾਲੀ ਪੇਟ ਲੈ ਸਕਦੇ ਹੋ। ਤੇ ਇਸ ਇੱਕ ਜੀਰੇ ਦਾ ਆਪਾਂ ਜਿਵੇਂ ਪਾਊਡਰ ਬਣਾ ਕੇ ਰੱਖ ਲੈ ਸਕਦੇ ਹਾਂ, ਪਾਊਡਰ ਨੂੰ ਘੋਲ ਕੇ ਆਪਾਂ ਉਹ ਵੀ ਪੀ ਸਕਦੇ ਹਾਂ। ਤੇ ਇੱਕ ਤਰੀਕਾ ਇਹਦਾ ਇਹ ਹੈ ਜੀ, ਇਹਨੂੰ ਆਪਾਂ ਜਿਵੇਂ ਇੱਕ ਗਲਾਸ ਪਾਣੀ ਪਾਉਣਾ, ਵਿੱਚ ਆਪਾਂ ਇੱਕ ਚਮਚ ਜੀਰੇ ਦਾ ਪਾਉਣਾ, ਉਬਾਲ ਲੈਣਾ ਇਹਨੂੰ, ਠੀਕ ਹੈ ਜੀ। ਤੇ ਉਬਾਲ ਕੇ ਜਦੋਂ ਅੱਧਾ ਗਲਾਸ ਰਹਿ ਜੇ ਉਸ ਪਾਣੀ ਦਾ ਜਿਹਦੇ ਵਿੱਚ ਆਪਾਂ ਜੀਰਾ ਉਬਾਲਿਆ ਹੁੰਦਾ, ਮੁੜ ਕੇ ਉਹਨੂੰ ਪੁਣ ਕੇ ਤੇ ਆਪਾਂ ਖਾਲੀ ਪੇਟ ਤੇ ਉਹਨੂੰ ਲੈ ਸਕਦੇ ਹਾਂ। ਤੇ ਸੁਬਾਹ ਵੀ ਲੈ ਸਕਦੇ ਹਾਂ ਜੀ ਆਪਾਂ, ਤੇ ਉਸ ਨੂੰ ਆਪਾਂ ਸ਼ਾਮ ਨੂੰ ਪੈਣ ਵੇਲੇ ਵੀ ਲੈ ਸਕਦੇ ਹਾਂ। ਤੇ ਇੱਕ ਆਪਾਂ ਨੂੰ ਜੀ ਦੁੱਧ ਬੰਦ ਕਰਨਾ ਪੈਣਾ, ਜਿਹੜੇ ਮੇਰੇ ਭੈਣ ਭਰਾ ਸ਼ਾਮ ਨੂੰ ਪੈਣ ਵੇਲੇ ਦੁੱਧ ਪੀਂਦੇ ਆ, ਤੇ ਪਲੀਜ਼ ਉਹ ਦਿਨੇ ਭਲਾਂ ਦੀ ਵੀ ਸੌਣ ਤੋਂ 2 ਘੰਟੇ, 1 ਘੰਟਾ ਪਹਿਲਾਂ ਦੁੱਧ ਪੀ ਸਕਦੇ ਆ ਉਹ। ਤੇ ਜਦੋਂ ਆਪਾਂ ਪੈਣਾ ਹੁੰਦਾ ਰੋਟੀ ਰੂਟੀ ਖਾ ਕੇ, ਪਲੀਜ਼ ਉਹ ਨਾ ਜਦੋਂ ਪੈਂਦੇ ਆ ਉਦੋਂ ਦੁੱਧ ਨਾ ਪੀਣ। ਤੇ ਜਦੋਂ ਦੁੱਧ ਦੇ ਨਾਲ ਜੀ ਬਹੁਤ ਜ਼ਿਆਦਾ ਫੈਟ ਵੱਧਦਾ ਆਪਣੇ ਪੇਟ ਦਾ। ਤੇ ਬਾਕੀ ਮਿੱਠਾ ਵੀ ਬਹੁਤ ਜ਼ਿਆਦਾ ਜੀ ਆਪਾਂ ਨੂੰ ਮੋਟਾਪਾ ਆਉਂਦਾ ਮਿੱਠੇ ਦੇ ਨਾਲ ਵੀ। ਆਪਾਂ ਜੇ ਮਿੱਠਾ ਵੀ ਘੱਟ ਕਰ ਦਈਏ ਖਾਣਾ, ਤਾਂ ਬਹੁਤ ਹੀ ਜ਼ਿਆਦਾ ਆਪਣੀ ਸਿਹਤ ਸਹੀ ਫਿੱਟ ਐਂਡ ਫਾਈਨ ਰਹਿ ਸਕਦੇ ਹਾਂ ਆਪਾਂ। ਤੇ ਇੱਕ ਆਪਾਂ ਜੀ ਜਿਵੇਂ ਇੱਕ ਸੌਂਫ ਹੁੰਦੀ ਹੈ, ਜਿਵੇਂ ਆਪਾਂ ਜਿਵੇਂ ਸੁਬਾਹ ਰੋਟੀ ਖਾ ਲਈ, ਥੋੜ੍ਹੀ ਜਿਹੀ ਅੱਧਾ ਕੁ ਚਮਚਾ ਸੌਂਫ ਦਾ ਆਪਣੇ ਮੂੰਹ 'ਚ ਪਾ ਲਿਆ ਤੇ ਆਪਾਂ ਕੰਮ ਧੰਦਾ ਕਰਦੇ ਉਹਨੂੰ ਚਬਾਉਂਦੇ ਰਹੀਏ, ਤਾਂ ਉਹਦੇ ਨਾਲ ਵੀ ਫੈਟ ਜਿਹੜੇ ਆਪਣਾ ਮੋਟਾਪਾ ਬਹੁਤ ਜ਼ਿਆਦਾ ਘੱਟ ਹੁੰਦਾ। ਤੇ ਸ਼ਾਮ ਨੂੰ ਰੋਟੀ ਖਾ ਕੇ ਵੀ ਆਪਾਂ ਜੇ ਅਜਵਾਇਣ ਨੂੰ ਚੱਬੀਏ ਤਾਂ ਉਹਦੇ ਨਾਲ ਵੀ ਮੋਟਾਪਾ ਬਹੁਤ ਹੀ ਜ਼ਿਆਦਾ ਘੱਟ ਹੁੰਦਾ। ਤੁਸੀਂ ਦੇਖਿਓ, ਤੁਸੀਂ ਜੇ ਲਗਾਤਾਰ ਮਹੀਨਾ ਡੇਢ ਮਹੀਨਾ ਇਸ ਚੀਜ਼ ਨੂੰ ਲਗਾਤਾਰ ਤੁਸੀਂ ਵਰਤੋਂਗੇ ਦੇਸੀ ਚੀਜ਼ਾਂ ਨੂੰ, ਤਾਂ ਦਿਨਾਂ ਦੇ ਵਿੱਚ ਹੀ ਤੁਹਾਡੇ ਪੇਟ ਦੀ ਚਰਬੀ ਹੈ ਜਿਹੜੀ, ਮੋਟਾਪਾ ਜਿਹੜਾ ਉਹ ਘੱਟ ਹੋਣ ਲੱਗ ਜੂਗਾ। ਤੁਸੀਂ ਆਪ ਹੀ ਆਖੋਗੇ ਵੀ ਹਾਂ, ਆਪਣੇ ਘਰ ਦੀਆਂ ਚੀਜ਼ਾਂ ਤੋਂ ਹੀ ਆਪਾਂ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਇੱਕ ਆਪਾਂ ਜੀ, ਇੱਕ ਤਾਂ ਜੀਰਾ ਹੋ ਗਿਆ, ਆਪਾਂ ਜੀਰਾ, ਇੱਕ ਅਜਵਾਇਣ ਹੋ ਗਈ। ਆਪਾਂ ਅਜਵਾਇਣ ਨੂੰ ਵੀ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਜੀਰੇ ਨੂੰ ਪਾਣੀ ਦੇ ਵਿੱਚ ਉਬਾਲ ਕੇ ਤੇ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਕੇ ਅਜਵਾਇਣ ਨੂੰ ਜਦੋਂ ਅੱਧਾ ਗਲਾਸ ਰਹਿ ਜੇ, ਉਸ ਨੂੰ ਵੀ ਆਪਾਂ ਖਾਲੀ ਪੇਟ ਸੁਬਾਹ ਲੈ ਸਕਦੇ ਹਾਂ। ਤੇ ਕਿਉਂਕਿ ਅਜਵਾਇਣ ਵਾਲਾ ਪਾਣੀ ਥੋੜ੍ਹਾ ਜਿਹਾ ਵੀ ਜ਼ਿਆਦਾ ਕੌੜਾ ਹੁੰਦਾ ਜੀਰੇ ਨਾਲੋਂ, ਤਾਂ ਇਹਨੂੰ ਵੀ ਆਪਾਂ ਅੱਧਾ ਗਲਾਸ ਹੀ ਲੈ ਸਕਦੇ ਹਾਂ। ਇਹ ਜਿੰਨੀਆਂ ਆਖਦੇ ਹੁੰਦੇ, ਜਿੰਨੀ ਚੀਜ਼ ਕੌੜੀ ਹੋਵੇ ਓਨੀ ਹੀ ਜ਼ਿਆਦਾ ਸਿਹਤ ਲਈ ਚੰਗੀ ਹੁੰਦੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀਆਂ ਇਹ ਚੀਜ਼ਾਂ। ਆਪਾਂ ਬਾਹਰੋਂ ਡਾਕਟਰਾਂ ਤੋਂ ਦਵਾਈ ਲੈਂਦੇ ਹਾਂ, ਠੀਕ ਹੈ, ਤੇ ਇੰਨੇ ਇੰਨੇ ਪੈਸੇ ਖਰਚ ਕਰ ਦਿੰਦੇ ਹਾਂ, ਤੇ ਆਪਣੇ ਘਰ ਵਿੱਚ ਇਹ ਚੀਜ਼ਾਂ ਹੁੰਦੀਆਂ ਇਹ ਜਿਨ੍ਹਾਂ ਬਾਰੇ ਆਪਾਂ ਨੂੰ ਨਹੀਂ ਪਤਾ ਹੁੰਦਾ। ਤਾਂ ਅੱਜ ਕੱਲ੍ਹ ਤਾਂ ਜੀ ਸਾਰੇ ਸਾਰੇ ਕਿਤੇ ਦਿਖਾਈ ਜਾਂਦੇ ਆ, ਦੁਨੀਆ ਨੂੰ ਬਹੁਤ ਜ਼ਿਆਦਾ ਨੌਲੇਜ ਹੈ ਜੀ। ਮੈਂ ਨਹੀਂ ਆਂਹਦੀ, ਮੈਨੂੰ ਵੀ ਪਤਾ, ਮੈਨੂੰ ਵੀ ਕਿਸੇ ਭੈਣ ਨੇ ਦੱਸਿਆ ਤੇ ਉਹਨੇ ਕਿਹਾ ਮੈਨੂੰ, ਕਹਿੰਦੇ ਵੀ ਤੁਸੀਂ ਇਹ ਚੀਜ਼ ਨੂੰ ਜ਼ਰੂਰ ਸ਼ੇਅਰ ਕਰੋ। ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ ਜੀ ਇਹ ਚੀਜ਼। ਮੈਨੂੰ ਆਪ ਨੂੰ ਵੀ ਲੱਗਿਆ ਚਲੋ ਆਪਣੀ ਜਿੰਨੀ ਵੀ YouTube family ਆ, ਆਪਾਂ ਨੇ ਬਲੌਗ ਵੀਡੀਓ ਦੇਖਦੇ ਆ ਜੀ, ਹਨਾ, ਤਾਂ ਮੈਨੂੰ ਲੱਗਿਆ ਵੀ ਮੈਂ ਤੁਹਾਡੇ ਨਾਲ ਇਹ ਗੱਲ ਨੂੰ ਜ਼ਰੂਰ ਸ਼ੇਅਰ ਕਰਾਂ।
ਤੇ ਤੁਸੀਂ ਜੀ ਬਸ ਇਹ ਜੀਰੇ ਵਾਲਾ ਪਾਣੀ ਤੇ ਅਜਵਾਇਣ ਵਾਲਾ ਪਾਣੀ ਵਰਤ ਕੇ ਦੇਖੋ, ਸਵੇਰ ਖਾਲੀ ਪੇਟ ਜਾਂ ਫਿਰ ਸ਼ਾਮ ਨੂੰ ਸੌਣ ਤੋਂ ਪਹਿਲਾਂ, ਜਦੋਂ ਆਪਾਂ ਸੌਂਦੇ ਹੁੰਦੇ ਹਾਂ, ਬਸ ਵੀ ਆਪਾਂ ਹੁਣ ਵੀ ਪੈਣਾ ਹੀ ਆ, ਉਦੋਂ ਪੀ ਕੇ ਪੈ ਜਾਓ। ਤੇ ਜਾਂ ਸੁਬਾਹ ਉੱਠਣ ਸਾਰ ਨਿਰਣੇ ਕਾਲਜੇ ਚਾਹ ਤੋਂ ਪਹਿਲਾਂ ਖਾਲੀ ਪੇਟ ਇਹ ਜੀਰੇ ਵਾਲਾ ਪਾਣੀ ਤੇ ਅਜਵਾਇਣ ਵਾਲਾ ਪਾਣੀ ਤੁਸੀਂ ਵਰਤ ਕੇ ਦੇਖੋ। ਤੇ ਰੋਟੀ ਖਾ ਕੇ ਤੁਸੀਂ ਥੋੜ੍ਹੀ ਜਿਹੀ ਸੌਂਫ ਚੱਬਿਆ ਕਰੋ, ਉੱਧਰੋਂ ਸ਼ਾਮ ਨੂੰ, ਉੱਧਰੋਂ ਸਵੇਰੇ, ਤੇ ਇਹਦੇ ਨਾਲ ਤੁਹਾਡੇ ਮੋਟਾਪਾ ਜਿਹੜਾ ਦਿਨਾਂ ਵਿੱਚ ਹੀ ਘੱਟ ਹੋ ਜਾਊਗਾ। ਇਹ ਸ਼ਰਤੀਆ ਗੱਲ ਹੈ ਜੀ, ਤੁਸੀਂ ਸਾਰੇ ਜਣੇ ਵਰਤ ਕੇ ਜ਼ਰੂਰ ਦੇਖਿਓ। ਤੇ ਇੱਕ ਮਿੱਠਾ ਜੀ, ਮਿੱਠਾ ਤਾਂ ਆਪਾਂ ਨੂੰ ਬੰਦ ਹੀ ਕਰਨਾ ਪੈਣਾ ਵੀ ਮਿੱਠਾ ਹੋ ਵੀ ਜਿਵੇਂ ਆਪਾਂ ਚਾਹ ਪਾਣੀ ਤਾਂ ਜੀ ਸਾਰੇ ਨੋਰਮਲ ਆ, ਹੁਣ ਚਾਹ ਪਾਣੀ ਤਾਂ ਪੀਂਦੇ ਆ। ਜਿਨ੍ਹਾਂ ਨੇ ਵਜਨ ਘਟਾਉਣਾ ਜੀ, ਉਹ ਆਪਦਾ ਮਿੱਠਾ ਬਹੁਤ ਹੀ ਘੱਟ ਖਾਣ। ਮਿੱਠਾ ਅਤੇ ਥੋੜ੍ਹੀ ਜਿਹੀ ਤਲੀ ਚੀਜ਼, ਜਿਵੇਂ ਬਾਹਰਲੇ ਬਰਗਰ ਵਗੈਰਾ, ਪੀਜ਼ੇ ਵਗੈਰਾ ਆਪਾਂ ਖਾਂਦੇ ਹਾਂ, ਥੋੜ੍ਹਾ ਜਿਹਾ ਉਹ ਘੱਟ ਕਰ ਦੇਣ। ਤਾਂ ਇਸ ਚੀਜ਼ ਬਾਕੀ ਜਿਹੜੇ ਮੈਂ ਤੁਹਾਨੂੰ ਜੀਰੇ ਵਾਲਾ ਅਤੇ ਅਜਵਾਇਣ ਵਾਲਾ ਪਾਣੀ ਦੱਸਿਆ, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੁਸੀਂ ਸਾਰੇ ਜਣੇ ਇਸ ਨੂੰ ਵਰਤ ਕੇ ਜ਼ਰੂਰ ਦੇਖਿਓ ਅਤੇ ਤੁਹਾਨੂੰ ਸਾਰਿਆਂ ਨੂੰ ਫਾਇਦਾ ਹੋਊਗਾ। ਤੇ ਇਹਦੇ ਨਾਲ ਜੀ ਬਸ ਇਹ ਦੋ ਘਰੇਲੂ ਹੈ ਨਾ ਜਾਂ ਦੇਸੀ ਚੀਜ਼ਾਂ ਜਿਹੜੀਆਂ ਆਪਣੇ ਆਮ ਤੌਰ 'ਤੇ ਰਸੋਈ ਦੇ ਵਿੱਚ ਹੁੰਦੀਆਂ ਹੀ ਹੈ, ਤੇ ਇਹ ਚੀਜ਼ ਨੂੰ ਵਰਤ ਕੇ ਦੇਖਿਓ, ਤੁਹਾਨੂੰ ਫਾਇਦਾ ਜ਼ਰੂਰ ਹੋਊਗਾ ਜੀ। ਤੇ ਬਾਕੀ ਜੇ ਤੁਹਾਨੂੰ ਅੱਜ ਦੀ ਮੇਰੀ ਥੋੜ੍ਹੀ ਜਿਹੀ ਵੀਡੀਓ ਵੀ ਵਧੀਆ ਲੱਗੀ, ਮੈਨੂੰ ਥੋੜ੍ਹੀ ਜਿਹੀ ਵੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅੱਜ ਦੀ ਛੋਟੀ ਜਿਹੀ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਇੱਥੇ ਹੀ ਐਂਡ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ।